Australia ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਆਪਣੇ ਇੰਡੀਅਨ ਦੀ, ਜਿਹਨੇ ਕਿ ਸਾਰੇ ਹੀ ਭਾਰਤੀਆਂ ਦੇ ਉੱਤੇ ਥੂ ਥੂ ਕਰਾਈ ਪਈ ਆ। ਆਸਟ੍ਰੇਲੀਅਨ ਗੋਰੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਰਹੇ ਆ ਤੇ ਥੱਲੇ ਜਿਹੜੇ ਕਮੈਂਟ ਲਿਖੇ ਹੁੰਦੇ ਆ, ਉਹ ਪੜਨ ਵਾਲੇ ਹੁੰਦੇ ਆ। ਸਾਰੇ ਹੀ “go back” ਦੇ ਨਾਰੇ ਲਾ ਰਹੇ ਆ ਤੇ ਸ਼ੇਮ ਆਉਣੀ ਚਾਹੀਦੀ ਆ। ਇਸ ਵੀਡੀਓ ਤੇ ਬਾਅਦ ਦੇਖ ਕੇ ਤੁਸੀਂ ਵੀ ਸੋਚਾਂ ਦੇ ਵਿੱਚ ਪੈ ਜਾਣਾ ਕਿ ਯਾਰ, ਕੋਈ ਇਸ ਤਰ੍ਹਾਂ ਕਿਉਂ ਤੇ ਕਿੱਦਾਂ ਕਰ ਸਕਦਾ ਇੰਨੀ। ਇਹ ਤਾਂ ਬਿਲਕੁਲ ਹੀ ਯਾਰ ਘਟੀਆ ਹਰਕਤ ਆ ਕਿ ਤੁਸੀਂ ਖੁੱਲੇ ਦੇ ਵਿੱਚ ਆਹ ਕੁਝ ਕਰ ਰਹੇ ਆ। ਪਹਿਲਾਂ ਹੀ ਉਹ ਕਿਹੜੀ ਕੰਟਰੀ ਹੈ ਜੀ ਜਿੱਥੇ ਆਪਾਂ ਨੂੰ ਇੰਡੀਅਨ ਨੂੰ ਨਹੀਂ ਭੰਡਿਆ ਜਾ ਰਿਹਾ? ਹਰ ਇੱਕ ਉਹ ਭਾਰਤੀ ਨੂੰ ਹੁਣ ਉਹ ਪਹਿਲਾਂ ਵਾਲੀ ਇੱਜ਼ਤ ਨਾਲ ਨਹੀਂ ਦੇਖਿਆ ਜਾ ਰਿਹਾ। ਚਾਹੇ ਤੁਸੀਂ ਅਮਰੀਕਾ ਦੇਖ ਲਓ, ਕੀ ਹਾਲਾਤ ਬਣਾਏ ਪਏ ਆ ਉੱਥੇ। ਲੋਕਾਂ ਨੂੰ ਘਰ ਤੋਂ ਨਿਕਲਣਾ ਮੁਸ਼ਕਿਲ ਹੋ ਗਿਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਕਦੋਂ ਸਾਨੂੰ ਪੁਲਿਸ ਨੇ ਚੱਕ ਲੈਣਾ ਤੇ ਕਦੋਂ ਸਾਨੂੰ ਡਿਪੋਰਟ ਮਾਰ ਦੇਣਾ। ਯੂਕੇ ਦੇ ਵਿੱਚ ਦੇਖ ਲਓ, ਯੂਰਪ ਦੇ ਵਿੱਚ ਦੇਖ ਲਓ, Australia ਦੇ ਵਿੱਚ ਤਾਂ ਹੁਣ ਤੁਹਾਨੂੰ ਪਤਾ ਪਿੱਛੇ ਜੇ ਹਲੇ ਪ੍ਰੋਟੈਸਟ ਹੋ ਕੇ ਹਟਿਆ, ਕੀ ਮਾਹੌਲ ਬਣਿਆ ਹੋਇਆ ਸੀ ਉੱਥੇ, ਕੀ ਨਹੀਂ ਬਣਿਆ ਦਾ। ਕੈਨੇਡਾ ਦੇ ਵਿੱਚ ਦੇਖ ਲਓ ਕੀ ਹਾਲਾਤ ਨੇ, ਕੀ ਨਹੀਂ। ਪਰ ਫਿਰ ਵੀ ਯਾਰ ਆਪਣੇ ਹਟਦੇ ਨਹੀਂ। ਜਦੋਂ ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਨੇ ਬਾਹਰ, ਫਿਰ ਸਾਰੇ ਪਤਾ ਕੀ ਕਹਿੰਦੇ ਆ? ਵਧੀਆ ਹੋਇਆ, ਇਦਾਂ ਦੇ ਲੋਕਾਂ ਨਾਲ ਇਦਾਂ ਹੀ ਹੋਣਾ ਚਾਹੀਦਾ। ਜਦੋਂ ਇਦਾਂ ਦੀਆਂ ਵੀਡੀਓਜ਼ ਬਾਹਰ ਆਉਂਦੀਆਂ ਨਾ, ਫਿਰ ਪਤਾ ਲੱਗਦਾ ਯਾਰ ਇਹ ਆਪਣੇ ਹੀ ਲੋਕ ਘਟੀਆ ਇਨਸਾਨ ਜਿਹੜੇ ਇਹ ਹਰਕਤਾਂ ਕਰਦੇ ਆ ਔਰ ਜਿਹਦੀ ਵਜ੍ਹਾ ਤੋਂ ਹਰ ਉਹ ਦੇਸ਼ ਦੇ ਲੋਕ ਸਾਨੂੰ ਗਾਲਾਂ ਕੱਢਣ ਤੇ ਮਜਬੂਰ ਹੋ ਜਾਂਦੇ ਆ ਤੇ ਸਾਨੂੰ ਉਹ ਵਾਕਈ ਹੀ ਧੱਕੇ ਮਾਰਨ ਤੇ ਮਜਬੂਰ ਹੋ ਜਾਂਦੇ ਆ ਕਿ ਸਾਡੇ ਦੇਸ਼ ਚੋਂ ਨਿਕਲ ਜਾਓ। ਤੁਸੀਂ ਖੁਦ ਤੇ ਆਪਣੇ ਤੇ ਗੱਲ ਲਾ ਕੇ ਦੇਖੋ ਕਿ ਜਦੋਂ ਤੁਸੀਂ ਤੁਹਾਡੇ ਘਰ ਦੇ ਵਿੱਚ ਕੋਈ ਗੰਦ ਪਾਊਗਾ, ਇੱਕ ਵਾਰ ਪਾਊਗਾ ਉਹਨੂੰ ਸਮਝਾਉਂਗੇ, ਦੋ ਵਾਰ ਪਾਊਗਾ ਉਹਨੂੰ ਸਮਝਾਉਂਗੇ, ਤੀਜੀ ਵਾਰ ਵੀ ਨਹੀਂ ਹਟਿਆ ਤਾਂ ਤੁਸੀਂ ਧੱਕੇ ਮਾਰ ਕੇ ਉਹਨੂੰ ਬਾਹਰ ਕੱਢੋਗੇ। ਇਹੀ ਚੀਜ਼ ਹੋ ਰਹੀ ਆ ਤੇ ਆਪਣੇ ਪੰਜਾਬੀਆਂ ਦੇ ਅੱਗੇ, ਆਪਣੇ ਇੰਡੀਅਨ ਦੇ ਅੱਗੇ, ਆਪਣੇ ਭਾਰਤੀਆਂ ਦੇ ਅੱਗੇ, ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਬੰਨ੍ਹ ਕੇ ਸਾਰੇ ਹਟ ਗਏ ਕਿ ਇਹ ਗੱਲ ਹਰਕਤਾਂ ਨਾ ਕਰੋ। ਆਪਣੀਆਂ ਲੋਕਾਂ ਦੀਆਂ ਟੁੱਚੀਆਂ ਹਰਕਤਾਂ, ਫਿਰ ਵੀਡੀਓ ਵਾਇਰਲ ਹੁੰਦੀਆਂ, ਫਿਰ ਲੋਕਾਂ ਦੇ ਜਿਹੜੇ ਕਮੈਂਟ ਹੁੰਦੇ ਪੜ੍ਹਨ ਵਾਲੇ, ਔਰ ਉਹ ਵੀਡੀਓਜ਼ ਇਹ ਨਹੀਂ ਕਿ ਇਕੱਲੇ social
Brother! Brother, what are you doing, cuz? Cuz, what are you doing? What are you doing? What are you doing, cuz? What are you doing? This is Australia. Don't the ground, you pig. Go! Get out of here! What do you mean, Brad? Huh, you guy? On the ground, what is wrong with you? How are you squatting? You're not you peeing, guy. You peeing.
ਸੀਮਿਤ ਰਹਿੰਦੀਆਂ, ਫਿਰ ਉਹ ਵੀਡੀਓ ਸਰਕਾਰਾਂ ਦੀਆਂ ਨਜ਼ਰਾਂ ਦੇ ਵਿੱਚ ਆਉਂਦੀਆਂ। ਜਿਹੜੀਆਂ ਇਹ ਕਮੇਟੀਆਂ ਬਣੀਆਂ, ਜਿਹੜੀਆਂ ਇਹ ਸੰਸਥਾਵਾਂ ਬਣੀਆਂ, ਜਿਹੜੇ ਇਹ ਲੋਕ ਨੇ, ਫਿਰ ਇਹਨਾਂ ਨੂੰ ਇਕੱਠੇ ਕਰਕੇ ਮੁੱਦੇ ਬਣਾ ਬਣਾ ਕੇ ਚੁੱਕਦੇ ਆ ਤੇ ਜਿਹਦੇ ਨਾਲ ਵੱਡੇ ਵੱਡੇ ਪ੍ਰੋਟੈਸਟ ਹੁੰਦੇ ਆ ਆਪਣੇ ਇਮੀਗ੍ਰਾਂਟਸ ਦੇ ਖਿਲਾਫ, ਆਪਾਂ ਨੂੰ ਬਾਹਰ ਕੱਢਣ ਲਈ ਫਿਰ ਇਹ ਪ੍ਰੋਟੈਸਟ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਇਹ ਹਰਕਤਾਂ ਜਿਹੜੀਆਂ ਕਰਦੇ ਆ ਨਾ ਆਪਾਂ ਟੁੱਚੀਆਂ, ਇਹਨਾਂ ਤੋਂ ਆਪਾਂ ਕਦੇ ਵੀ ਨਹੀਂ ਬਾਜ਼ ਆਉਂਦੇ। ਪਤਾ ਨਹੀਂ ਇਹ ਕਿੱਥੋਂ ਦਾ ਕਿੱਥੋਂ ਦਾ ਨਹੀਂ, ਕੋਈ ਹਰਿਆਣੇ ਦਾ ਕਹਿ ਰਿਹਾ, ਕੋਈ ਪੰਜਾਬ ਦਾ ਕਹਿ ਰਿਹਾ, ਕੋਈ ਕਿਤੋਂ ਦਾ ਕਹਿ ਰਿਹਾ, ਪਰ ਟੋਟਲ ਮਿਲਾ ਕੇ ਤਾਂ ਇਹ ਭਾਰਤੀ ਆ, ਇੱਕ ਇੰਡੀਅਨ ਆ ਜਿਹਨੇ ਇਹ ਹਰਕਤ ਕੀਤੀ ਆ ਖੁੱਲੇ ਦੇ ਵਿੱਚ। ਯਾਰ ਕੋਈ ਕੌਣ ਦਿਨ ਦਿਹਾੜੇ ਐਡਾ ਦਿਨ ਚੜ੍ਹਿਆ ਯਾਰ, ਕੋਈ ਬਾਥਰੂਮ ਤੱਕ ਨਹੀਂ ਕਰਦਾ, ਇਹ ਤਾਂ ਕਿਹੜੇ ਕੰਮ ਕਰਨ ਲੱਗਾ ਹੋਇਆ। ਸੋਚ ਕੇ ਸ਼ਰਮ ਆਉਂਦੀ ਆ ਆਪਣੇ ਆਪ ਨੂੰ ਕਿ ਇਹ ਇੰਡੀਅਨ, ਇੰਡੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਹਰ ਕੋਈ ਖੁੱਲ੍ਹੇ ਦੇ ਵਿੱਚ ਕਰਦਾ, ਕੋਈ ਕਿਤੇ ਲੱਗਾ ਕੋਈ ਕਿਤੇ ਕਰਦਾ। ਉੱਥੇ ਵੀ ਨਹੀਂ ਸਮਝਦੇ ਲੋਕ, ਪਰ ਉੱਥੇ ਵੀ ਮੁਹਿੰਮ ਚੱਲਦੀ ਪਈ ਆ ਵੀ ਖੁੱਲ੍ਹੇ ਦੇ ਵਿੱਚ ਇਹ ਕੰਮ ਨਾ ਕਰੋ। ਮੋਦੀ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਕਿ ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ, ਪਰ ਲੋਕ ਨਹੀਂ ਹਟਦੇ। ਪਰ ਤੁਹਾਨੂੰ ਪਤਾ ਕਿ ਜਿਹੜੇ ਲੋਕ ਬਾਹਰ ਜਾਂਦੇ ਆ ਉਹ ਥੋੜ੍ਹੇ ਪੜ੍ਹੇ ਲਿਖੇ ਹੁੰਦੇ, ਤੁਹਾਨੂੰ ਪਤਾ ਹਰ ਕਿਸੇ ਨੂੰ ਤਾਂ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ, ਜਾਂ ਤਾਂ ਪੈਸੇ ਵਾਲਾ ਜਾ ਸਕਦਾ ਜਾਂ ਫਿਰ ਉਹਨੂੰ ਪੜ੍ਹਨਾ ਲਿਖਣਾ ਪੈਂਦਾ, ਸਟੱਡੀ ਬੇਸ 'ਤੇ ਬਾਹਰ ਜਾਂਦੇ ਆ। ਪਰ ਹੁਣ ਜਦ ਇੰਨਾ ਬੰਦਾ ਪੜ੍ਹ ਲਿਖ ਕੇ ਵੀ ਉਹ ਆਪਣੀਆਂ ਹਰਕਤਾਂ ਇਹ ਛੱਡਦਾ ਨਹੀਂ, ਇਹ ਹਰਕਤਾਂ ਨੂੰ ਨਾਲੇ ਕੈਰੀ ਕਰਦਾ। ਇਹ ਸਿਰਫ ਇੱਕ ਵੀਡੀਓ ਨਹੀਂ, ਇਹ ਤਾਂ ਇੱਕ ਵਾਇਰਲ ਹੋ ਰਹੀ ਆ ਜਿਹਨੇ ਸ਼ਰਮ ਲਿਆਤੀ ਆ ਆਪਣੇ ਇੰਡੀਆ ਨੂੰ। ਜਿਹੜੇ ਆਲਰੇਡੀ ਬਾਹਰ ਬੈਠੇ ਆ ਉਹ ਆਪਣਾ ਮੂੰਹ ਲੁਕੋ ਕੇ ਸ਼ਰਮ ਦੇ ਨਾਲ ਬੇਹਾਲ ਹੋਏ ਵੀ ਹੁਣ ਅਸੀਂ ਕਰੀਏ ਤਾਂ ਕਰੀਏ ਕੀ, ਸਾਡੇ ਬੰਦੇ ਇੱਦਾਂ ਦੀਆਂ ਹਰਕਤਾਂ ਕਰਦੇ ਆ। ਤੇ ਉਹ ਬੰਦੇ ਹੁਣ ਜਿਹੜਾ ਪੜ੍ਹ ਲਿਖ ਕੇ ਜਾਂਦਾ ਉਹਨੂੰ ਪਤਾ ਨਹੀਂ ਹੈਗਾ ਕਿ ਕਿਹੜੀ ਹਰਕਤ ਕਦੋਂ ਤੇ ਕਿੱਥੇ ਕਰਨੀ ਆ। ਦਿਨ ਦਿਹਾੜੇ ਵਿੱਚ ਇਹ ਕੁਛ ਕਰੀ ਜਾ ਰਹੇ ਆ ਬੰਦਾ, ਹਨੇਰੇ ਸਨੇਰੇ ਕੋਈ ਮਰਿਆ ਹੁੰਦਾ, ਕਿਸੇ ਨੂੰ ਕੋਈ ਹੁੰਦੀ ਆ ਕਿ ਠੀਕ ਆ ਨਹੀਂ ਕੁਛ ਕੰਟਰੋਲ ਹੋ ਰਿਹਾ ਜਾਂ ਕੁਛ ਹੋਰ, ਬੰਦਾ ਸੋਚ ਲੈਂਦਾ ਯਾਰ ਗੱਡੀ ਦੇ ਵਿੱਚ ਹੈਗਾ ਕਿਸੇ ਮਾਲ ਦੇ ਵਿੱਚ ਮਰ ਜਾ, ਬਹੁਤ ਹਰ ਇੱਕ ਬਾਹਰ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ ਆ, ਪਰ ਖੁੱਲ੍ਹੇ ਦੇ ਵਿੱਚ ਯਾਰ ਕੋਈ ਤੁਸੀਂ ਸੋਚ ਕੇ ਦੇਖੋ ਹੁਣ ਇਹਨੂੰ ਕੀ ਕਹੋਗੇ। ਇੰਨੀ ਕੁ ਜ਼ਿਆਦਾ ਟਰੋਲ ਹੋ ਰਹੀ ਹੈ ਵੀਡੀਓ, ਇੰਨੀ ਕੁ ਜ਼ਿਆਦਾ ਟਰੋਲ ਹੋ ਰਹੀ ਹੈ ਕਿ ਬਸ ਤੁਸੀਂ ਸੋਚ ਵੀ ਨਹੀਂ ਸਕਦੇ। ਵੀਡੀਓ ਨੂੰ ਦੇਖ ਕੇ ਇੱਕ ਤਰ੍ਹਾਂ ਦਾ ਹੁੰਦਾ ਕਿ ਹਾਂ ਯਾਰ ਜੋ ਗੋਰੇ ਕਰ ਰਹੇ ਉਹ ਸਹੀ ਕਰ ਰਿਹਾ, ਜੇ ਮੇਰਾ ਘਰ ਹੁੰਦਾ ਮੈਂ ਵੀ ਇੱਦਾਂ ਹੀ ਕੱਢਣਾ ਸੀ, ਮੈਂ ਵੀ ਇੱਦਾਂ ਹੀ ਪ੍ਰੋਟੈਸਟ ਕਰਨੇ ਸੀਗੇ। ਸੋ ਗੋਰੇ ਕਿਤੇ ਨਾ ਕਿਤੇ ਲੱਗਦਾ ਕਿ ਸਹੀ ਕਰ ਰਹੇ ਆ, ਸਾਡੀਆਂ ਖੁਦ ਦੀਆਂ ਗਲਤੀਆਂ, ਅਸੀਂ ਨਹੀਂ ਸਿੱਧਰੇ, ਅਸੀਂ ਬਾਹਰ ਆਏ ਪੜ੍ਹ ਕੇ ਲਿਖੇ ਆਏ, ਪਰ ਅਸੀਂ ਆਪਣੀ ਉਹ ਹਰਕਤਾਂ ਨਹੀਂ ਛੱਡੀਆਂ, ਜਿਹਦੇ ਕਰਕੇ ਕਈ ਜਿਹੜੇ ਵਾਕਈ ਹੀ ਵਿਚਾਰੇ ਜੈਨੂਅਨ ਬੰਦੇ ਜਿਨ੍ਹਾਂ ਨੂੰ ਲੋੜ ਸੀਗੀ ਬਾਹਰ ਦੀ ਔਰ ਸਾਰਾ ਕੁਝ ਇਨੋਸੈਂਟ ਲੋਕ ਸੀ, ਉਹਨਾਂ ਨੂੰ ਵੀ ਇਹਨਾਂ ਦੀਆਂ ਗਲਤੀਆਂ ਦੀ ਸਜ਼ਾ ਭੁਗਤਣੀ ਪੈਂਦੀ ਆ। ਬਹੁਤ ਲੋਕ ਜਿਹੜੇ ਕਹਿੰਦੇ ਪੈਸੇ ਨਾਲ ਪੈਸੇ ਨਾਲ ਅਕਲ ਆ ਜਾਂਦੀ ਆ, ਪਰ ਨਹੀਂ, ਪੈਸੇ ਵਾਲੇ ਬੰਦਿਆਂ ਨੂੰ ਕੀ ਆ, ਹੁਣ ਤੁਹਾਨੂੰ ਪਤਾ ਹੀ ਆ ਇੰਡੀਆ ਦੇ ਵਿੱਚ ਜ਼ਮੀਨਾਂ ਵੇਚ-ਵੇਚ ਕੇ ਲੋਕ ਬਾਹਰਾਂ ਨੂੰ ਭੱਜੀ ਜਾਂਦੇ ਆ ਤੇ ਹਰਕਤਾਂ ਉਹ ਛੱਡਦੇ ਨਹੀਂ, ਖੇਤੀ ਕਰਦੇ ਨਹੀਂ ਹੈਗੇ, ਖੇਤ ਵੇਚਦੇ ਆ ਚਲੋ ਜੀ ਬਾਹਰ, ਪਰ ਉਹ ਚੀਜ਼ ਨਹੀਂ ਛੱਡਦੇ, ਹਰਕਤਾਂ ਨਹੀਂ ਛੱਡਦੇ। ਉਹਨਾਂ ਨੂੰ ਪਤਾ ਹੀ ਨਹੀਂ ਪੈਸਾ ਗਰਾਊਂਡ ਲੈ ਜ਼ੀਰੋ ਗਰਾਊਂਡ ਤੋਂ ਕਿੱਦਾਂ ਉੱਠੀ ਦਾ, ਕਿੱਦਾਂ ਪੈਸਾ ਕਮਾਇਆ, ਉਹਨੂੰ ਜ਼ਮੀਨ ਵੇਚੀ ਚੱਲ ਬਾਹਰ, ਤੇ ਹਰਕਤ ਉਹੀ ਉਹਨਾਂ ਦੀਆਂ। ਸੋ ਇਹਦੇ ਵਜ੍ਹਾ ਤੋਂ ਬਹੁਤ ਜਿਹੜੇ ਲੋਕ ਆ ਉਹਨਾਂ ਨੂੰ ਸ਼ਰਮ ਆ ਰਹੀ ਆ ਹੁਣ ਜਦੋਂ ਇਹ ਹਰਕਤ ਆ ਰਹੀ ਆ। ਆਸਟ੍ਰੇਲੀਆ ਦੇ ਵਿੱਚ ਉਹ ਕਿਹੜੀ ਸਿਟੀ ਨਹੀਂ ਜਿੱਥੇ ਹੁਣ ਨਹੀਂ ਭੰਡਿਆ ਜਾ ਰਿਹਾ ਆਪਣੇ ਨੂੰ, ਹਰ ਇੱਕ ਉਹ ਆਸਟ੍ਰੇਲੀਆ ਦੇ ਵਿੱਚ ਇਹ ਪ੍ਰੋਟੈਸਟ ਹੋ ਰਿਹਾ। ਹੁਣ ਇਹ ਚੀਜ਼ ਦੇ ਇੰਨਾ ਕੁ ਜ਼ਿਆਦਾ ਟਰੋਲ ਕੀਤਾ ਜਾ ਰਿਹਾ, ਸਮਝ ਨਹੀਂ ਲੱਗਦੀ ਵੀ ਕੋਈ ਕਿੱਦਾਂ ਕਰ ਸਕਦਾ। ਤੁਸੀਂ ਖੁਦ ਸੋਚ ਕੇ ਦੇਖੋ, ਸ਼ਰਮ ਆਉਣੀ ਚਾਹੀਦੀ। ਇਹ ਇੱਕ ਇੱਕ ਵੀਡੀਓ ਇੱਦਾਂ ਦੀ ਨਹੀਂ ਹੈਗੀ, ਹੋਰ ਕਿੰਨੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਤੁਰੀਆਂ ਫਿਰਦੀਆਂ ਜਿਹੜੀਆਂ ਆਪਣੇ ਬੰਦਿਆਂ ਦੀਆਂ ਹਰਕਤਾਂ 'ਤੇ ਟਰੋਲ ਕੀਤਾ। ਕੋਈ ਸੜਕ ਦੇ ਵਿੱਚ ਰੌਂਡ ਕਰਕੇ ਡੰਡ ਮਾਰ ਰਿਹਾ, ਭੰਗੜੇ ਪਾ ਰਿਹਾ, ਗੱਡੀ ਦੇ ਪੂਰੀ ਫੁੱਲ ਆਵਾਜ਼ 'ਚ ਗਾਣੇ ਛੱਡੇ, ਇੱਦਾਂ ਦੀਆਂ ਹਰਕਤਾਂ ਆ ਰਹੀਆਂ। ਦੱਸੋ ਕੌਣ ਇਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਰੱਖੂਗਾ? ਫਿਰ ਕਹਿੰਦੇ ਜੀ ਸਾਡੇ ਨਾਲ ਨਸਲਵਾਦ ਹੋ ਰਿਹਾ। ਨਸਲਵਾਦ ਤੁਸੀਂ ਆਪ ਹੱਕਦਾਰ ਆ, ਆਪ ਤੁਸੀਂ ਕਰਵਾਉਣਾ ਚਾਹੁੰਦੇ ਆ ਤਾਂ ਉਹ ਤੁਹਾਡੇ ਨਾਲ ਕਰਦੇ ਪਏ ਆ।
ਕੀ ਪਹਿਲਾਂ ਕਿੰਨਾ ਹੁੰਦਾ ਸੀ, ਕਿਉਂ ਨਹੀਂ ਉਹ ਤੁਹਾਨੂੰ ਪੀਆਰ ਕਰਦੇ, ਕਿਉਂ ਨਹੀਂ ਤੁਹਾਨੂੰ ਹੁਣ ਸਟੂਡੈਂਟ ਨੂੰ ਬੁਲਾਉਂਦੇ, ਕਿੰਨਾ ਸਟੂਡੈਂਟ ਗਏ ਕੈਨੇਡਾ ਨੇ ਉਹ ਬੰਦ ਕੀਤਾ ਹੋਇਆ, ਕਿਉਂ ਹੁਣ ਤੁਹਾਨੂੰ ਕੰਟਰੀਆਂ ਸਾਰੇ ਧੱਕੇ ਮਾਰਦੇ, ਜਿੱਥੇ ਕਿ ਪਹਿਲਾਂ ਆਪਾਂ ਨੂੰ ਮੰਨਿਆ ਜਾਂਦਾ ਸੀ ਕਿ ਇਹ ਇਮਾਨਦਾਰ ਆ, ਹਾਰਡ ਵਰਕਰ ਆ, ਕੰਮ ਕਰਨਗੇ ਇੱਥੇ ਆ ਕੇ ਸਾਡੇ ਦੇਸ਼ ਨੂੰ ਭਲਾ ਹੋਊਗਾ। ਪਰ ਤੁਸੀਂ ਤਾਂ ਉਹਨਾਂ ਦੇ ਦੇਸ਼ ਦੀ ਬਾਟ ਲਵਾਉਣ ਲੱਗ ਗਏ। ਅਗਲੇ ਹੁਣ ਕਹਿੰਦੇ ਭੱਜੋ ਇੱਥੋਂ, ਹੁਣ ਉਹਨੇ ਭਜਾਉਣਾ ਹੀ ਹੈ ਤੁਹਾਨੂੰ। ਤੁਸੀਂ ਨਹੀਂ ਹਟਦੇ, ਨਹੀਂ ਛਿੱਤਰ ਖਾਣੋਂ ਹਟਣੇ, ਤੁਸੀਂ ਛਿੱਤਰ ਹੀ ਖਾਣੇ ਜਿੱਥੇ ਮਰਜ਼ੀ ਚਲੇ ਜਾਓ, ਕਿਉਂਕਿ ਛਿੱਤਰ ਪੈਣੇ ਉਦੋਂ ਤੱਕ ਨਹੀਂ ਹਟਣੇ ਜਦੋਂ ਤੁਸੀਂ ਆਪਣੀਆਂ ਹਰਕਤਾਂ ਨਹੀਂ ਛੱਡਣੀਆਂ। ਤੁਸੀਂ ਦੇਖ ਤਾਂ ਸਕਦੇ ਆ ਕੋਈ ਕੌਣ ਕਿੱਦਾਂ ਕਰ ਸਕਦਾ ਹੈ, ਸਮਝ ਨਹੀਂ ਲੱਗਦੀ ਪਈ ਕੌਣ ਹੁਣ ਇਹਨਾਂ ਨੂੰ ਸਮਝਾਊਗਾ ਕੌਣ ਨਹੀਂ। ਹਰ ਟਾਈਮ ਪਿੱਟਦੇ ਮਰ ਗਏ ਕਿ ਬਾਈ ਬਾਜੋ ਬਾਜੋ, ਮਾਹੌਲ ਇਸ ਟਾਈਮ ਬਹੁਤ ਹੀ ਖਰਾਬ ਆ, ਇਮੀਗ੍ਰਾਂਟ ਦੇ ਖਿਲਾਫ ਸਾਰੀ ਦੁਨੀਆ ਹੋਈ ਪਈ ਆ। ਇਹ ਨਾ ਹੋਵੇ ਤੁਹਾਡੀ ਇੱਕ ਗਲਤੀ ਦੀ ਵਜ੍ਹਾ ਨਾਲ ਤੁਹਾਡੀ ਲਾਈਫ ਪੂਰੀ ਖਰਾਬ ਹੋ ਜਾਵੇ, ਪਰ ਨਹੀਂ ਨਹੀਂ ਹਟਣਾ। ਬਾਕੀ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ, ਜਿਹੜੀ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਹਦੇ ਬਾਰੇ ਤੁਸੀਂ ਕੀ ਕਹਿਣਾ, ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕੀ ਤੁਸੀਂ ਕਹਿਣਾ ਚਾਹੁੰਦੇ ਆ ਇਸ ਦੇ ਬਾਰੇ 'ਚ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲ ਸਕੇ। ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.